ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਜੇ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਪਹਿਲਾਂ ਤੇ ਬਹੁਤ ਬਹੁਤ thank you ਆ ਤੁਹਾਡਾ, ਜਿਹੜਾ ਇੰਨਾ ਪਿਆਰ ਦੇਣ ਦੇ ਹੋ ਵੀਡੀਓ ਨੂੰ, ਤੇ ਇਦਾਂ ਹੀ ਅੱਗੇ ਵੀ ਦਿੰਦੇ ਰਹੋ। ਤੇ ਤੁਹਾਡੇ ਇੰਨੇ ਪਿਆਰ ਦੇ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਆ, ਹਨਾ, ਤੇ ਤੁਸੀਂ ਸਾਨੂੰ ਆਪਣੇ ਪਿਆਰ ਦੇ ਨਾਲ ਅੱਗੇ ਵੀ ਲੈ ਕੇ ਜਾਣਾ ਆ। ਤੇ ਇੱਕ ਨਾਲੇ ਸਭ ਤੋਂ ਪਹਿਲਾਂ ਤੇ ਆਪਾਂ ਪੰਮ ਦੀਦੀ ਨੂੰ ਵਧਾਈ ਦੇ ਦਈਏ, ਇਹਨਾਂ ਨੇ ਨਵਾਂ ਚੈਨਲ ਬਣਾਇਆ ਆ ਤੇ ਆਪਣੀ ਨਵੀਂ ਸ਼ੁਰੂਆਤ ਕੀਤੀ ਹੈ ਚੈਨਲ ਦੀ। ਤੇ ਉਹਦੇ ਤੇ ਆਪਾਂ ਜੇ ਕੁੱਲ ਮਿਲਾ ਕੇ ਵੇਖਿਆ ਜਾਵੇ ਤੇ ਤੁਸੀਂ ਇੰਨਾ ਪਿਆਰ ਦਿੱਤਾ ਵਾ ਕਿ ਇੰਨੇ ਥੋੜੇ ਜਿਹੇ ਦਿਨਾਂ ਦੇ ਵਿੱਚ ਵਿੱਚ ਆਪਾਂ ਬਹੁਤ ਅੱਗੇ ਆ ਗਏ ਆ, ਹਨਾ। ਤੇ ਹੁਣ ਥੋੜਾ ਜਿਹਾ ਪਿਆਰ ਹੋਰ ਵਿਖਾ ਦਿਓ ਕਿ ਜਿਹੜਾ ਅਸੀਂ ਥੋੜਾ ਜਿਹਾ ਪਿੱਛੇ ਰਹਿ ਗਏ ਆ, ਉਹ ਵੀ ਅਸੀਂ ਮਿੰਟੋ ਮਿੰਟ ਹੋ ਜਾਈਏ ਕਾਮਯਾਬ, ਹਨਾ। ਤੇ ਜਿਹੜੇ ਆਪਣੇ ਥੋੜੇ ਜਿਹੇ ਦੀਦੀ ਦੇ ਸਬਸਕ੍ਰਾਈਬਰ ਘੱਟ ਰਹਿ ਗਏ ਨੇ, ਤੇ ਉਹ ਤੁਸੀਂ ਕਿਰਪਾ ਕਰਕੇ ਸਾਰੇ ਜਣੇ ਛੇਤੀ ਛੇਤੀ ਜਾ ਕੇ ਤੇ ਸਬਸਕ੍ਰਾਈਬ ਕਰੋ ਪਹਿਲਾਂ ਚੈਨਲ ਨੂੰ, ਤੇ ਫੇਰ ਅੱਗੇ ਜਾ ਕੇ ਵਲੌਗ ਸੁਣਿਓ ਸਾਰਾ, ਠੀਕ ਹੈ ਜੀ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਵੀਡੀਓ ਦੀ, ਹਨਾ ਦੀਦੀ? ਤੇ ਆਪਾਂ ਹੁਣ ਵੀਡੀਓ ਦੀ ਗੱਲ ਕਰਦੇ ਹਾਂ। ਵੀਡੀਓ ਦੀ ਤੁਸੀਂ ਪਹਿਲਾਂ ਤੇ ਸਾਨੂੰ ਇਹ ਦੱਸੋ ਵੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਤੁਹਾਨੂੰ, ਤੇ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਵੀਡੀਓ ਵਿੱਚ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਥੇ ਸਾਡੀ ਵੀਡੀਓ ਸਹੀ ਨਹੀਂ ਬਣ ਰਹੀ, ਜਾਂ ਕਿਹੜਾ ਕਮੈਂਟ ਤੁਹਾਨੂੰ, ਸੌਰੀ ਕਮੈਂਟ ਨਹੀਂ, ਕਿਹੜਾ ਡਾਇਲੋਗ ਹੈ ਜਿਹੜਾ ਤੁਹਾਨੂੰ ਨਹੀਂ ਸਹੀ ਲੱਗਦਾ, ਹਨਾ।
ਹੂੰ
ਜੇ ਤੁਸੀਂ ਆਪਣਾ ਕੁਝ ਵਿੱਚ ਫੈਮਿਲੀ ਰਿਲੇਟਡ ਕੋਈ ਐਡ ਕਰਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ ਤੇ ਆਪਾਂ ਉਹ ਵੀ ਐਡ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਜਾਊਗੀ ਸਾਡੇ ਵੱਲੋਂ।
ਕਰਵਾ ਸਕਦੇ, ਕਿਉਂਕਿ ਕਿਸੇ ਵੇਲੇ ਸਾਡੇ ਤੋਂ ਵਧੀਆ ਗੱਲ ਮਤਲਬ ਤੁਹਾਡੇ ਦਿਮਾਗ 'ਚ ਆ ਸਕਦੀ ਹੈ ਤੇ ਉਹ ਸਟੋਰੀ ਤੋਂ ਹੋਰ ਵਧੀਆ ਬਣ ਸਕਦੀ ਹੈ।
ਬਿਲਕੁਲ, ਹਾਂ,
ਤੇ ਜੇ ਇਹ ਰਿਕੁਐਸਟ ਹੀ ਆ ਇੱਕ ਹਿਸਾਬ ਦੀ ਕਿ ਤੁਸੀਂ ਮਤਲਬ ਇਹ ਚੀਜ਼ ਦੱਸਿਓ ਜ਼ਰੂਰ, ਜੇ ਤੁਹਾਨੂੰ ਕੋਈ ਵੀ ਇਹਦੇ ਵਿੱਚ ਸੀਨ ਕੋਈ ਪਾਉਣ ਵਾਲਾ ਕੋਈ ਚੀਜ਼ ਵਧੀਆ ਲੱਗਣ ਡਈ ਆ।
ਬਿਲਕੁਲ, ਹਾਂਜੀ,
ਆਪਾਂ ਪੂਜਾ ਵਲੌਗ ਪੰਜ ਸੌ ਅਠਤਾਲੀ ਇਹ ਤੁਹਾਡੀ ਕਲੰਕੜੀ ਨੌ ਚੱਲਣ ਡਈ, ਜੇ ਇਹਦੇ ਵਿੱਚ ਤੁਹਾਨੂੰ ਕੋਈ ਸੀਨ ਯਾਦ ਆ ਹਨਾ, ਜੇ ਤੁਸੀਂ ਦੱਸ ਸਕਦੇ ਦੱਸੋ।
ਹੂੰ ਹੂੰ ਹੂੰ
ਜੇ Pumm Vlog ਦੇ ਉੱਤੇ ਜਿਹੜੀ ਵੀਡੀਓ ਚੱਲਣ ਡਈ ਧੀਆਂ ਦੇ ਲੇਖ, ਜੇ ਇਹਦੇ ਵਿੱਚ ਕੋਈ ਸੀਨ ਹੋਊਗਾ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਤੇ ਆਪਾਂ ਉਹ ਸੀਨ ਨੂੰ ਜ਼ਰੂਰ ਪਾਵਾਂਗੇ।
ਹਾਂਜੀ। ਬਾਕੀ ਤੁਸੀਂ ਜਿੱਦਾਂ ਸਾਨੂੰ ਪਿਆਰ ਦੇਣ ਦੇ ਹੋ, ਇਹਦੇ ਨਾਲੋਂ ਵੀ ਕੋਸ਼ਿਸ਼ ਵੱਧ ਕਰੋ ਕਿ ਵੱਧ ਪਿਆਰ ਮਿਲੇ, ਤੇ ਆਪਣੇ ਭੈਣ ਭਰਾਵਾਂ ਤੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰੋ। ਤੇ ਇਸ ਤੋਂ ਅੱਗੇ ਦੀਦੀ ਕੋਈ ਤੁਸੀਂ ਸਮਾਚਾਰ ਦੇਣਾ?
ਚਲੋ ਮਤਲਬ ਵਧੀਆ ਚੱਲਣ ਡਈ ਹੈ ਵੀਡੀਓ, ਬਸ ਇਹ ਥੋੜਾ ਸਬਸਕ੍ਰਾਈਬਰਾਂ ਦੀ ਲੋੜ ਆ ਤੇ ਉਹ ਮਤਲਬ ਤੁਸੀਂ ਇਹ ਚੀਜ਼ ਕਰੋ ਕਿ ਇਹ ਜਲਦੀ ਤੋਂ ਜਲਦੀ ਕਰੋ ਕਿ ਜਿਹੜਾ ਆਪਾਂ ਮਤਲਬ ਸਾਡੇ ਮਨ ਨੂੰ ਹੋਰ ਚਾਹਤ ਹੋਵੇ ਹਨਾ ਆਪਾਂ ਇਹ ਚੀਜ਼ ਕਰਨ ਦੀ, ਕਿ ਵੇਲੇ ਟੈਨਸ਼ਨ ਹੋ ਜਾਂਦੀ ਜਿੱਦਾਂ ਪੂਰੇ ਨੀ ਸਬਸਕ੍ਰਾਈਬ ਹੋਏ ਤੇ ਫਿਰ ਹਨਾ ਮਨ ਹੋਰ ਤਰ੍ਹਾਂ ਲੱਗਦਾ ਵਾ।
ਹਾਂ, ਬਿਲਕੁਲ ਬਿਲਕੁਲ, ਹਾਂ ਹਾਂ,
ਤੇ ਇਹ ਚੀਜ਼ ਆ ਕਿ ਤੁਸੀਂ ਇਹ ਚੀਜ਼ ਕਰੋਗੇ ਨਾ ਤੇ ਫਿਰ ਇਹਦੇ ਨਾਲ ਥੋੜਾ ਜਿਹਾ ਸਾਨੂੰ ਵਧੀਆ ਲੱਗੂਗਾ।
ਹਮ,
ਆਪਾਂ ਕੋਸ਼ਿਸ਼ ਕਰਨ ਡਏ ਆ ਕਿ ਆਪਾਂ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈਏ।
ਬਿਲਕੁਲ।
ਤੇ
ਵੇਖੋ, ਆਪਾਂ ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਤੁਹਾਨੂੰ ਅਸੀਂ ਇੱਕ ਕਹੀਏ ਵੀ ਨਹੀਂ ਸਬਸਕ੍ਰਾਈਬ ਘੱਟ ਆ, ਨਹੀਂ। ਆਪਾਂ ਜਿੱਦਾਂ ਅਸੀਂ ਆਪਣੀ ਫੈਮਿਲੀ ਦੇ ਵਿੱਚ ਹੁੰਦਾ ਨਾ ਕਿ ਅਸੀਂ ਗੱਲ ਕਰ ਲੈਂਦੇ ਤੇ ਸਾਡੇ ਮਨ ਦਾ ਜਿਹੜਾ ਬੋਝ ਆ ਬਿਲਕੁਲ ਹਲਕਾ ਹੋ ਜਾਂਦਾ ਵਾ।
ਹਾਂਜੀ, ਹਲਕਾ ਹੋ ਜਾਂਦਾ।
ਸਾਨੂੰ ਹੁਣ ਉਹੀ ਤਾਂਘ ਸਤਾਉਣ ਡਈ ਵੀ ਆਪਾਂ ਇੱਕ ਵਲੌਗ ਬਣਾਈਏ ਆਪਣੀ ਫੈਮਿਲੀ ਨਾਲ। ਤੁਸੀਂ ਸਾਡੀ ਫੈਮਿਲੀ ਹੋ, YouTube ਇੱਕ ਫੈਮਿਲੀ ਆ ਤੇ ਆਪਾਂ ਤੁਹਾਨੂੰ ਆਪਣੀ ਫੈਮਿਲੀ ਮੰਨਦੇ ਆ। ਇਸ ਕਰਕੇ ਆਪਾਂ ਤੁਹਾਡੇ ਨਾਲ ਸੋਚਿਆ ਕਿ ਇੱਕ ਵਲੌਗ ਬਣਾ ਕੇ ਸਾਂਝਾ ਕਰੀਏ ਤੇ ਜਿਹਦੇ ਨਾਲ ਤੁਹਾਨੂੰ ਵੀ ਪਤਾ ਲੱਗੇ ਹਨਾ ਥੋੜਾ ਜਿਹਾ ਸਾਡੇ ਬਾਰੇ ਤੇ ਕੁਛ ਅਸੀਂ ਤੁਹਾਡੇ ਬਾਰੇ ਵੀ ਜਾਣੀਏ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜੋ ਜੋ ਵੀ ਸਾਡੀ ਵੀਡੀਓ 'ਚ ਕਮੀ ਹੁੰਦੀ ਆ, ਆਪਾਂ ਉਹ ਕਮੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ ਹਨਾ। ਤੇ ਵੱਧ ਤੋਂ ਵੱਧ ਆਪਾਂ ਵੀਡੀਓ ਜਿਹੜੀ ਆ ਤੁਹਾਨੂੰ ਇੰਨੀ ਕੁ ਵਧੀਆ ਬਣਾ ਕੇ ਦਈਏ ਵੀ ਤੁਹਾਡਾ ਵੀ ਵਧੀਆ ਐਂਟਰਟੇਨਮੈਂਟ ਹੋਇਆ ਕਰੇ ਹਨਾ।
ਤੇ ਹਾਂ।
ਕੋਸ਼ਿਸ਼ ਤੁਹਾਡੀ ਇਹੀ ਹੁੰਦੀ ਆ, ਪਰ ਫਿਰ ਵੀ ਕਿਸੇ ਵੇਲੇ ਸਾਡੇ ਕੋਲ ਵੀ ਹਨਾ ਗਲਤੀ ਹੋ ਸਕਦੀ ਹੈ ਕਿਸੇ ਚੀਜ਼ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਵੇਖੋ, ਆਪਾਂ ਵੀ ਇੱਕ ਇਨਸਾਨ ਆ, ਆਪਾਂ ਰੱਬ ਤੇ ਹੈ ਨਹੀਂ ਆ ਕਿ ਜਿਹੜਾ ਅਸੀਂ ਬਿਲਕੁਲ ਇੱਕਦਮ ਦੁੱਧ ਨਾਲ ਧੁਲੇ ਹੋਏ ਆ, ਨਹੀਂ। ਇੱਕੋ ਇਨਸਾਨ ਹੀ ਗਲਤੀਆਂ ਕਰਦਾ ਵਾ, ਹਨਾ।
ਇਹ ਚੀਜ਼ ਹੈ ਕਿ ਥੋੜਾ ਬਹੁਤ ਦੱਸੋਗੇ ਸਾਨੂੰ, ਥੋੜੀ ਜਿਹੀ ਹੋਰ ਜਾਣਕਾਰੀ ਹੋਊਗੀ ਕਿ ਇਹ ਚੀਜ਼ ਨੂੰ ਆਪਾਂ ਇੱਧਰ ਨੂੰ ਲੈ ਕੇ ਚੱਲ ਜਾਈਏ।
ਹੂੰ। ਬਿਲਕੁਲ।
ਹੋ ਸਕਦਾ ਜਿਹੜੇ ਹਿਸਾਬ ਨਾਲ ਆਪਾਂ ਸਟੋਰੀ ਸੋਚੀ, ਤੁਸੀਂ ਉਹ ਤੋਂ ਵੱਧ ਸਾਨੂੰ ਦੱਸ ਸਕੋ ਵਧੀਆ, ਤੇ ਆਪਾਂ ਉਸ ਹਿਸਾਬ ਨਾਲ ਆਪਣੀ ਸਟੋਰੀ ਖੜ ਸਕਦੇ ਹਾਂ।
ਹੂੰ। ਬਿਲਕੁਲ।
ਤੇ ਤੁਸੀਂ ਮਤਲਬ ਕੋਈ ਵੀ ਕਮੀ ਪੇਸ਼ੀ ਕੁਛ ਵੀ ਦੱਸੋ ਤੇ ਲਾਈਕ ਵੀ ਕਰੋ ਤੇ ਕਮੈਂਟ ਵੀ ਵਧੀਆ ਵਧੀਆ ਕਰੋ।
ਹੂੰ।
ਜਿੱਦਾਂ ਦੀ ਮਤਲਬ ਤੁਹਾਨੂੰ ਵਿੱਚ ਚੀਜ਼ ਲੱਗਦੀ, ਤੁਸੀਂ ਉਦਾਂ ਦੇ ਕਮੈਂਟ ਕਰ ਸਕਦੇ ਹੋ। ਸਾਨੂੰ ਤੁਹਾਡੇ ਸਾਰੇ ਕਮੈਂਟ ਮਤਲਬ ਵਧੀਆ ਲੱਗਦੇ ਆ।
ਬਹੁਤ ਵਧੀਆ ਕਮੈਂਟ ਹੁੰਦੇ ਆ ਹਜੇ ਤੱਕ।
ਹਾਂ,
ਤੁਸੀਂ ਚਲੋ ਆਪਣੀ ਫੈਮਿਲੀ ਆ, ਫੈਮਿਲੀ ਕੁਝ ਗਲਤ ਨਹੀਂ ਕਹਿ ਸਕਦੀ, ਕਿਉਂਕਿ ਵੇਖੋ ਜਦੋਂ ਦੀ ਵੀਡੀਓ ਸ਼ੁਰੂ ਕੀਤੀਆਂ ਹੋਈਆਂ ਨੇ ਵੀ ਉਦੋਂ ਦਾ ਹੀ ਕੋਈ ਵਿੱਚ ਰੋਂਗ ਕਮੈਂਟ ਨਹੀਂ ਆਇਆ ਹੈਗਾ ਕਿ ਜਿਹੜੀ ਸਾਨੂੰ ਇੱਥੋਂ ਤੱਕ ਨੌਬਤ ਆਈ ਵੀ ਆਪਾਂ ਕਮੈਂਟ ਨੂੰ ਡਿਲੀਟ ਕਰ ਸਕੀਏ, ਪਰ ਨਹੀਂ, ਹਜੇ ਤੱਕ ਅਸੀਂ ਕੋਈ ਕਮੈਂਟ ਡਿਲੀਟ ਨਹੀਂ ਕੀਤਾ ਹੈਗਾ, ਕਿਉਂਕਿ ਬਹੁਤ ਵਧੀਆ ਕਮੈਂਟ ਆਉਂਦੇ ਆ।
ਬਹੁਤ ਵਧੀਆ। ਗਲਤ ਨਹੀਂ ਕਰ। ਹਾਂ
ਤੇ ਬਾਕੀ ਤੁਸੀਂ ਚਲੋ ਠੀਕ ਆ ਜੀ, ਆਪਾਂ ਤੁਹਾਡਾ ਸਮਾਂ ਜ਼ਿਆਦਾ ਨਾ ਖਰਾਬ ਕਰਦੇ ਹੋਏ ਦੀਦੀ ਦੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ, ਲਾਈਵ ਵੀ ਦੇਖਿਆ ਕਰੋ, ਠੀਕ ਆ। ਲਾਈਵ ਵੀ ਆਇਆ ਕਰਾਂਗੇ ਹੁਣ ਇੱਥੇ। ਤੇ ਆਪਾਂ ਹੁਣ ਕਹਿੰਦੇ ਆ ਕਿ ਸਬਸਕ੍ਰਾਈਬ ਮਿੰਟੋ ਮਿੰਟ ਕੰਪਲੀਟ ਕਰਾ ਦਿਓ ਕਿ ਜਿਹੜਾ ਦੀਦੀ ਦਾ ਮਨ ਜਿਹੜਾ ਇੱਕਦਮ ਖੁਸ਼ ਹੋ ਜੇ।
ਹਾਂ, ਥੋੜੀ ਟੈਨਸ਼ਨ ਫ੍ਰੀ ਹੋ ਜਾਏ ਨਾ ਫਿਰ ਬੰਦਾ।
ਠੀਕ ਹੈ ਜੀ। ਹਾਂ, ਤੁਹਾਨੂੰ ਪਤਾ ਹੀ ਹੈ ਬਾਕੀ ਬੱਚੇ ਸਾਰੇ ਅਸੀਂ ਰਲ ਮਿਲ ਕੇ ਕਿੰਨੀ ਮਿਹਨਤ ਕਰਨ ਡੇ ਆ, ਬੱਚੀਆਂ ਛੋਟੀ ਛੋਟੀਆਂ ਕਿੰਨੀ ਮਿਹਨਤ ਕਰਦੀਆਂ ਵਾ, ਤੇ ਉਹ ਫਿਰ ਬੱਚਿਆਂ ਨੂੰ ਵੀ ਹੁੰਦਾ ਵਾ ਵੀ ਮੰਮਾ ਛੇਤੀ ਹੋ ਜੇ, ਮੰਮਾ ਛੇਤੀ ਕਰਾਓ, ਹੈਨਾ। ਤੇ ਚਲੋ ਠੀਕ ਆ ਜੀ ਫਿਰ, ਹੈਨਾ। ਤੇ ਦੋਨਾਂ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਪੂਜਾ ਵਲੌਗ ਪੰਜ ਸੌ ਅਠਤਾਲੀ ਤੇ Pumm Vlogs, ਠੀਕ ਹੈ ਜੀ।
ਸਾਰਾ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।